ਇਸ ਵੇਲੇ ਦੀ ਵੱਡੀ ਖਬਰ, ਭਾਰਤ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਸੀ ਉਹ ਖਤਮ ਹੋ ਗਈ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਭਾਰਤ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਸੀ ਉਹ ਖਤਮ ਹੋ ਗਈ ਹੈ। ਇਸ ਤੋਂ ਪਹਿਲਾਂ ਮੈਂ ਗੱਲ ਕਰਾਂ ਭਾਰਤ ਦੇ ਬਿਆਨ ਦੀ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਸਭ ਤੋਂ ਪਹਿਲਾਂ ਟਵੀਟ ਕਰਕੇ ਐਕਸ ਦੇ ਉੱਤੇ ਆਪਣੀ ਜਾਣਕਾਰੀ ਦੇ ਕੇ ਉਹ ਸਾਂਝੀ ਕੀਤੀ ਗਈ ਸੀ, ਜਿਸ 'ਚ ਉਹਨਾਂ ਨੇ ਲਿਖਿਆ ਕਿ ਬੀਤੇ ਕੱਲ ਦੇਰ ਰਾਤ ਜਿਹੜੀ ਲੰਬੀ ਗੱਲਬਾਤ ਭਾਰਤ ਤੇ ਪਾਕਿਸਤਾਨ ਵਿਚਾਲੇ ਚੱਲੀ, ਉਹਦਾ ਅੱਜ ਰਿਜ਼ਲਟ ਜਿਹੜਾ ਹੈ ਉਹ ਇਹ ਨਿਕਲ ਕੇ ਸਾਹਮਣੇ ਆਇਆ ਕਿ ਦੋਨੋਂ ਜਾਣੇ ਆਪਸ ਦੇ ਵਿੱਚ ਸਹਿਮਤੀ ਬਣਾ ਲਈ ਹੈ ਤੇ ਜਿਹੜੀ ਵਾਰ ਸੀ ਜਾਂ ਜਿਹੜੀ ਸੀਜ਼ਫਾਇਰ ਕਰਨਗੇ, ਯਾਨੀ ਕਿ ਜਿਹੜੀ ਇੱਕ ਦੂਜੇ ਵੱਲੋਂ ਜਿਹੜੀ ਫਾਇਰਿੰਗ ਜਾਂ ਡਰੋਨ ਅਟੈਕ ਜਾਂ ਮਿਜ਼ਾਈਲ ਅਟੈਕ ਹੋ ਰਹੇ ਸੀ, ਉਹਨੂੰ ਰੋਕ ਦਿੱਤਾ ਜਾਵੇਗਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਡੋਨਲਡ ਟਰੰਪ ਨੇ ਲਿਖਿਆ, "After a long night of talk mediated by the United State", ਯਾਨੀ ਕਿ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹੈਗੇ ਹੋ ਕਿ ਰਾਜੀਨਾਮਾ ਕਰਾਉਣ ਵਾਲਾ ਯੂਨਾਈਟਿਡ ਸਟੇਟ, ਡੋਨਲਡ ਟਰੰਪ ਨੇ ਰਾਜੀਨਾਮਾ ਕਰਵਾਇਆ। "I'm pleased to announce that India and Pakistan have agreed to a full and immediate ceasefire." ਯਾਨੀ ਕਿ ਹੁਣੇ ਬਿਲਕੁਲ ਜਦੋਂ ਹੀ ਇਹ ਗੱਲ ਖਤਮ ਹੋਈ ਆ, ਉਦੋਂ ਤੋਂ ਹੀ ਇੰਡੀਆ ਤੇ ਪਾਕਿਸਤਾਨ ਦੋਨੇ ਆਪਸ ਦੇ ਵਿੱਚ ਜਿਹੜੀ ਗੋਲੀਬਾਰੀ ਹੈ ਉਹ ਰੋਕਣਗੇ। ਤੇ "Congratulation to both countries on using common sense and great intelligence. Thank you for your attention to this matter." ਤਾਂ ਇਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਦੋਨਾਂ ਦੇਸ਼ਾਂ ਨੇ ਆਪਣੀ ਸਮਝਦਾਰੀ, ਸੂਝਵਾਨੀ ਦੇ ਨਾਲ ਇਹ ਫੈਸਲਾ ਲੈ ਲਿਆ ਹੈ ਤੇ ਸਾਡੀ ਮੰਨ ਲਈ ਹੈ। ਯਾਨੀ ਕਿ ਜਿਵੇਂ ਘਰਾਂ ਦੇ ਵਿੱਚ ਲੜਾਈ ਹੋ ਜਾਂਦੀ ਹੈ ਜਾਂ ਬਾਹਰ ਲੜਾਈ ਹੋ ਜਾਂਦੀ, ਤੀਸਰਾ ਬੰਦਾ ਵਿੱਚ ਪੈ ਕੇ ਦੋਵਾਂ ਦਾ ਰਾਜੀਨਾਮਾ ਕਰਾਂਦਾ ਹੈ, ਤਾਂ ਉਸੇ ਤਰ੍ਹਾਂ ਹੀ ਜਿਹੜਾ ਅਮਰੀਕਾ ਹੈ ਉਹਨੇ ਭਾਰਤ ਤੇ ਪਾਕਿਸਤਾਨ ਦਾ ਰਾਜੀਨਾਮਾ ਕਰਵਾ ਦਿੱਤਾ ਹੈ ਤੇ ਹੁਣ ਜਿਹੜਾ ਹੈ ਸੀਜ਼ਫਾਇਰ ਹੋ ਗਿਆ, ਹੁਣ ਕੋਈ ਬੰਬਾਰੀ ਜਾਂ ਕੋਈ ਡਰੋਨ ਉਹ ਨਹੀਂ ਹੋਵੇਗਾ। ਤੇ ਉਸ ਤੋਂ ਅਗਲੀ ਜਾਣਕਾਰੀ ਤੋਂ ਪਹਿਲਾਂ ਸੁਣੋ ਭਾਰਤ ਨੇ ਕੀ ਕੁਝ ਕਿਹਾ।
I have a very brief statement to make. Following that, as you know, there'll be a briefing by my colleagues from the military. The Director General of Military Operations of Pakistan called the Director General of Military Operations of India at 15:35 hours earlier this afternoon. It was agreed between them that both sides would stop all firing and military action on land and in the air and sea with effect from 1700 hours Indian Standard Time today. Instructions have been given on both sides to give effect to this understanding. The Directors General of Military Operations will talk again on the 12th of May at 1200 hours. Thank you.
ਤਾਂ ਸੁਣਿਆ ਤੁਸੀਂ, ਭਾਰਤ ਨੇ ਵੀ ਆਪਣਾ ਅਧਿਕਾਰੀ ਤੌਰ ਤੇ ਬਿਆਨ ਦੇ ਦਿੱਤਾ। ਇਹ ਐਕਸਟਰਨਲ ਮਿਨਿਸਟਰੀ ਦੇ, ਫੋਰਨ ਮਿਨਿਸਟਰੀ ਦੇ ਸੈਕਟਰੀ ਸਨ ਮਿਸਰੀ, ਜਿਨ੍ਹਾਂ ਨੇ ਇਹ ਸਾਰੀ ਜਾਣਕਾਰੀ ਆ ਕੇ ਪ੍ਰੈਸ ਨੂੰ ਦਿੱਤੀ ਹੈ। ਤੇ ਹੁਣ ਇੱਥੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਕਿਉਂ ਰੋਕ ਦਿੱਤਾ, ਕਿਸ ਤਰ੍ਹਾਂ ਰੋਕ ਦਿੱਤਾ। ਦੋ ਦੇਸ਼ਾਂ ਦੀਆਂ ਆਪਸ ਦੇ ਵਿੱਚ ਗੱਲਾਂ ਵੱਡੀਆਂ ਗੱਲਾਂ ਹੁੰਦੀਆਂ ਨੇ ਤਾਂ ਕਿ ਦੇਸ਼ਾਂ ਦਾ ਨੁਕਸਾਨ ਨਾ ਹੋਵੇ। ਇਹ ਸਾਡੇ ਲਈ ਬਹੁਤ ਇੰਪੋਰਟੈਂਟ ਸੀਗਾ, ਖਾਸ ਕਰ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋ ਰਿਹਾ ਸੀ। ਬੀਤੇ ਕੱਲ ਜਿਹੜੇ ਡਰੋਨ ਅਟੈਕ ਹੋਏ, ਉਹਨਾਂ ਦੇ ਨਾਲ ਕਈ ਘਰਾਂ ਦੀਆਂ ਛੱਤਾਂ ਟੁੱਟ ਗਈਆਂ, ਕਈ ਜ਼ਖਮੀ ਹੋਏ, ਗੱਡੀਆਂ ਨੂੰ ਅੱਗ ਲੱਗ ਗਈ। ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਕਹਿ ਸਕਦੇ ਹੋ ਕਿ ਵੱਡੇ ਜਿਹੜੇ ਨੁਕਸਾਨ ਹੋਏ। ਤਾਂ ਇਹਨਾਂ ਸਾਰਿਆਂ ਨੂੰ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਇਹ ਜਿਹੜਾ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਅਗਲਾ ਸਟੈਪ ਭਾਰਤ ਤੇ ਪਾਕਿਸਤਾਨ ਦਾ ਕੀ ਸਾਹਮਣੇ ਆਉਂਦਾ ਹੈ ਤੇ ਕੀ ਕੁਝ ਹੁਣ ਬਿਆਨਬਾਜ਼ੀ ਸਾਹਮਣੇ ਆਵੇਗੀ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।